ਹਾਂਜੀ ਦੋਸਤੋ, ਕੀ ਹਾਲ ਆ ਜੀ? ਤੇ ਅੱਜ ਦਿਨ ਐਤਵਾਰ 26 ਜਨਵਰੀ, ਆਪਾਂ ਆਏ ਹੋਏ ਹਾਂ ਜੀ ਮੋਗੇ। ਸੋ ਮੋਗੇ ਦੀ ਮੰਡੀ ਮਸ਼ਹੂਰ ਆ ਜੀ ਪੰਜਾਬ ਨੰਬਰ ਟਰੈਕਟਰਾਂ ਤੋਂ। ਇੱਥੇ ਜ਼ਿਆਦਾਤਰ ਟਰੈਕਟਰ ਆਪਾਂ ਨੂੰ ਪੰਜਾਬ ਨੰਬਰ ਹੀ ਮਿਲਦੇ ਆ ਤੇ ਇੱਥੇ ਗਾਹਕ ਵੀ ਆਲ ਓਵਰ ਸਾਰੇ ਪੰਜਾਬ ਦਾ ਹੀ ਆਉਂਦਾ, ਕਿਉਂਕਿ ਆਪਾਂ ਨੂੰ ਪਤਾ ਕਿ ਮੋਗਾ ਪੰਜਾਬ ਦੇ ਬਿਲਕੁਲ ਸੈਂਟਰ ਦੇ ਵਿੱਚ ਰਹਿ ਜਾਂਦਾ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਮੋਗਾ ਮੰਡੀ ਤੇ ਖੜੇ ਹੋਏ ਟਰੈਕਟਰ, ਦੱਸਾਂਗੇ ਉਹਨਾਂ ਦਾ ਰੇਟ ਤੇ ਕੋਸ਼ਿਸ਼ ਕਰਾਂਗੇ ਨਾਲ ਕਿਸਾਨ ਵੀਰ ਜਾਂ ਡੀਲਰ ਵੀਰ ਜਿਸ ਕੋਲ ਵੀ ਟਰੈਕਟਰ ਖੜੇ ਹੋਏ ਆ ਉਸ ਦਾ ਨੰਬਰ ਲੈ ਕੇ ਦੇਣ ਦੀ। ਸੋ ਆਪਣੀਆਂ ਵੀਡੀਓ ਚੰਗੀਆਂ ਲੱਗੀਆਂ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਹੋਰ ਵੀ ਕਿਸਾਨ ਵੀਰਾਂ ਕੋਲੇ ਆਪਣੀ ਵੀਡੀਓ ਪਹੁੰਚ ਸਕੇ। ਬਾਕੀ ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੇਕਰ ਆਪਣੀ ਵੀਡੀਓ ਦੇ ਵਿੱਚ ਕੋਈ ਕਮੀ ਹੁੰਦੀ ਆ, ਤੇ ਤੁਹਾਡੇ ਸੁਝਾਅ ਸਾਡੇ ਬਹੁਤ ਕੰਮ ਆਉਂਦੇ ਆ। ਸੋ ਆਓ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ ਤੇ ਦਿਖਾਉਣੇ ਆ ਤੁਹਾਨੂੰ ਅੱਜ ਮੋਗੇ ਦੀ ਮੰਡੀ ਦੇ ਖੜੇ ਹੋਏ ਟਰੈਕਟਰ। ਸੋ ਵੀਡੀਓ ਲੰਮੀ ਜ਼ਰੂਰ ਹੋ ਜੂਗੀ, ਪਰ ਹਰੇਕ ਟਰੈਕਟਰ ਬਾਰੇ ਦੱਸਣ ਦੀ ਕੋਸ਼ਿਸ਼ ਕਰਾਂਗੇ ਤੇ ਪੂਰੀ ਡਿਟੇਲ ਦਵਾਂਗੇ ਟਰੈਕਟਰ ਬਾਰੇ। ਤੇ ਇਧਰਲੀ ਸਾਈਡ ਪਹਿਲਾਂ ਆਪਾਂ ਚੱਲਦੇ ਹਾਂ ਜੀ ਸਵਰਾਜ 855 ਦੇ ਕੋਲ ਤੇ ਤੁਹਾਨੂੰ ਉਸ ਟਰੈਕਟਰ ਬਾਰੇ ਦੱਸਦੇ ਹਾਂ।
ਮੈਨੂੰ 6 ਮਹੀਨੇ।
ਇਹ ਖੜਾ ਜੀ ਸਵਰਾਜ 855, ਮਾਡਲ ਹੈਗਾ ਜੀ ਟਰੈਕਟਰ 2004, ਕੀਮਤ 2,95,000 ਰੁਪਏ। ਚਿੱਪ ਵਾਲੀ ਕਾਪੀ ਹੈ ਜੀ, 2030 ਤੱਕ ਇਸ ਟਰੈਕਟਰ ਦੀ ਪਾਸਿੰਗ ਪਈ ਆ। ਬਾਕੀ ਕੰਡੀਸ਼ਨ ਤੁਸੀਂ ਚੰਗੀ ਤਰ੍ਹਾਂ ਚੈੱਕ ਕਰ ਲਓ। ਟਾਇਰ ਹੈਗੇ ਜੀ 80 ਤੋਂ 85 ਪੈਸੇ। ਇਹਦੇ ਨਾਲ ਖੜਾ ਜੀ HMT 911, tractor ਹੈਗਾ ਜੀ 88 ਮਾਡਲ, ਪਾਵਰ ਸਟੀਅਰਿੰਗ, 1,75,000 ਰੁਪਇਆ ਕੀਮਤ ਆ ਜੀ ਇਸ ਟਰੈਕਟਰ ਦੀ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਕੰਡੀਸ਼ਨ ਬਹੁਤ ਸੋਹਣੀ ਹੈ ਟਰੈਕਟਰ ਦੀ। ਤੇ ਅੱਗੇ ਖੜਾ ਜੀ ਸਵਰਾਜ 855। ਇਹ ਸਵਰਾਜ 855 ਹੈਗਾ ਜੀ ਮਾਡਲ 2001, ਡਬਲ ਕਲੱਚ, 2,20,000 ਰੁਪਈਆ ਰੇਟ ਆ। ਸੋ ਨੰਬਰ ਦੱਸਣ ਦੀ ਬਾਈ ਜੀ ਤੁਹਾਨੂੰ ਵਾਰੀ-ਵਾਰੀ ਲੋੜ ਨਹੀਂ ਪੈਣੀਗੀ, ਪੰਜਾਬ ਨੰਬਰ ਟਰੈਕਟਰ ਇੱਥੇ ਸਾਰੇ। ਅੱਗੇ ਖੜਾ ਜੀ ਫਾਰਮ ਟਰੈਕ 60, ਮਾਡਲ ਹੈਗਾ ਜੀ 2006, ਕੀਮਤ 2,68,000 ਰੁਪਈਆ। 2,68,000 ਰੁਪਈਆ ਕੀਮਤ ਆ ਟਰੈਕਟਰ ਦੀ। ਟਾਇਰ ਹੈਗੇ ਆ ਜੀ 85 ਤੋਂ 90 ਪੈਸੇ। ਬਾਕੀ ਕੰਡੀਸ਼ਨ ਚੈੱਕ ਕਰ ਲਓ ਚੰਗੀ ਤਰ੍ਹਾਂ। ਤੁਹਾਨੂੰ ਦੱਸਿਆ ਕਿ ਵੀਡੀਓ ਲੰਬੀ ਜ਼ਰੂਰ ਹੋ ਜੂਗੀ, ਪਰ ਟਰੈਕਟਰ ਬਾਰੇ ਪੂਰੀ ਡਿਟੇਲ ਦੇ ਵਿੱਚ ਵੀਡੀਓ ਬਣਾਵਾਂਗੇ। ਇਹਦੇ ਨਾਲ ਖੜਾ ਜੀ ਸਵਰਾਜ 855, 99 ਮਾਡਲ ਆ, ਕੀਮਤ ਹੈਗੀ ਆ ਜੀ 2,45,000। 2,45,000 ਰੁਪਈਆ ਕੀਮਤ ਆ ਜੀ ਇਸ ਟਰੈਕਟਰ ਦੀ। ਇਹਦੇ ਨਾਲ ਖੜਾ ਜੀ ਫਾਰਮ ਟਰੈਕ 60, ਮਾਡਲ ਹੈਗਾ ਜੀ 2003, ਡਬਲ ਕਲੱਚ, 2,55,000 ਰੁਪਈਆ ਕੀਮਤ। ਇਸ ਟਰੈਕਟਰ ਦੀ ਕੀਮਤ ਆ ਜੀ 2,55,000 ਰੁਪਈਆ। ਅੱਗੇ ਖੜਾ ਜੀ HMT 911, 911 tractor model 94, ਕੀਮਤ 2,45,000। 2,45,000 ਰੁਪਈਆ ਰੇਟ ਆ ਜੀ ਇਸ ਟਰੈਕਟਰ ਦਾ।
ਤੇ ਇਹਦੇ ਨਾਲ ਖੜਾ ਮਹਿੰਦਰਾ 265, 94 ਮਾਡਲ, 1,35,000 ਰੁਪਈਆ ਕੀਮਤ ਆ। ਤੇ ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ। ਇਹਦੇ ਨਾਲ ਅੱਗੇ ਖੜਾ ਜੀ 911, ਮਾਡਲ ਹੈਗਾ 99, ਕੀਮਤ 2,30,000 ਰੁਪਈਆ। ਪਿਛਲੇ ਟਾਇਰ ਟਰੈਕਟਰ ਦੇ ਆ ਨਵੇਂ, ਪਾਵਰ ਸਟੀਅਰਿੰਗ ਆ ਤੇ ਕਨੋਪੀ ਵਗੈਰਾ ਲੱਗੀ ਹੋਈ ਆ ਜੀ। ਅੱਗੇ ਖੜਾ ਜੀ ਸੋਨਾਲੀਕਾ 750, ਮਾਡਲ 2001, ਕੀਮਤ 2,40,000। ਅੱਗੇ ਖੜਾ ਸਵਰਾਜ 855, ਮਾਡਲ 21, RC 22 ਦੀ, ਕੀਮਤ ਹੈਗੀ ਆ 6,85,000। ਟੌਪ ਮਾਡਲ ਟਰੈਕਟਰ ਆ, ਕੰਡੀਸ਼ਨ ਚੈੱਕ ਕਰ ਲਓ। ਬਹੁਤ ਹੀ ਘੱਟ ਚੱਲਿਆ ਹੋਇਆ ਟਰੈਕਟਰ ਆ, ਦੇਗੀ ਚੁੱਲ੍ਹੇ 'ਚ। ਇਹਦੇ ਨਾਲ ਆ ਗਿਆ ਜੀ ਸਕਾਟ 355, ਮਾਡਲ 87, ਕੀਮਤ 1,30,000। 87 ਮਾਡਲ ਟਰੈਕਟਰ ਦੀ ਕੀਮਤ ਆ ਜੀ 1,30,000 ਰੁਪਈਆ। ਬਾਕੀ ਇੰਜਨ ਗੇਅਰ ਦਾ ਟਰੈਕਟਰ ਸੁੱਕਾ ਤੇ ਰੰਗ ਪੇਂਟ ਦਾ ਵੀ ਜੈਨੂਅਨ, ਕੰਡੀਸ਼ਨ ਦੇ ਹਿਸਾਬ ਨਾਲ ਰੰਗ ਪੇਂਟ ਦਾ ਵੀ ਟਰੈਕਟਰ ਬਿਲਕੁਲ ਜੈਨੂਅਨ ਆ। ਇਹਦੇ ਨਾਲ ਖੜਾ ਜੀ HMT 911, ਇਹ ਟਰੈਕਟਰ ਟਰਬੋ ਕੀਤਾ ਹੋਇਆ, DI engine, 65 ਬਾਈ ਵਾਲਾ ਇੰਜਨ ਕੀਤਾ ਹੋਇਆ, 99 ਮਾਡਲ। 99 ਮਾਡਲ ਦੀ ਕੀਮਤ ਦੀ ਗੱਲ ਕਰੀਏ ਤਾਂ 3,25,000 ਰੁਪਈਆ। ਫਾਈਬਰ ਛਤਰੀ ਸਿਸਟਮ ਵਗੈਰਾ ਲੱਗਿਆ ਹੋਇਆ ਤੇ ਪਾਵਰ ਸਟੀਅਰਿੰਗ ਦੇ ਵਿੱਚ। ਇਹ ਰੇਡੀਅਲ ਟਾਇਰ ਆ ਜੀ ਪਿਛਲੇ ਅਲਾਇੰਸ ਦੇ। ਬਾਕੀ ਟਰੈਕਟਰ ਦੀ ਕੰਡੀਸ਼ਨ ਕਰੋ ਚੈੱਕ। ਅੱਗੇ ਖੜਾ ਹੈ ਜੀ ਆਇਸ਼ਰ 333, ਆਇਸ਼ਰ 333, ਨੰਬਰ ਪੰਜਾਬ, ਕੀਮਤ 2 ਲੱਖ 4,25,000 ਰੁਪਏ, ਮਾਡਲ 2022 ਆ। 4,25,000 ਰੁਪਏ ਕੀਮਤ ਆ ਇਸ ਟਰੈਕਟਰ ਦੀ। ਤੇ ਅੱਗੇ ਆ ਗਿਆ ਜੀ ਸੋਨਾਲੀਕਾ DI 60, model 12, ਕੀਮਤ ਤੇ 4,60,000 ਰੁਪਈਆ। ਕੰਡੀਸ਼ਨ ਬਾਕੀ ਚੈੱਕ ਕਰ ਲਓ। ਅੱਗੇ ਖੜਾ ਹੈ ਜੀ ਨਿਊ ਹਾਲੈਂਡ 3630 ਸੁਪਰ, ਚਾਰੋਂ ਟਾਇਰ ਟਰੈਕਟਰ ਦੇ ਹੈਗੇ ਜੀ 85 ਕੁ ਪੈਸੇ, 15 ਮਾਡਲ ਆ, 5 ਲੱਖ ਰੁਪਈਆ ਰੇਟ ਆ ਟਰੈਕਟਰ ਦਾ ਤੇ ਫਾਈਬਰ ਵਗੈਰਾ ਲੱਗੀ ਹੋਈ ਆ। ਅੱਗੇ ਖੜਾ ਜੀ ਸਵਰਾਜ 855, ਮਾਡਲ 4, ਕੀਮਤ 3 ਲੱਖ, ਨੰਬਰ ਪੰਜਾਬ। ਟਾਇਰ ਹੈਗੇ ਆ ਟਰੈਕਟਰ ਦੇ 85 ਤੋਂ 90 ਪੈਸੇ। ਅੱਗੇ ਆ ਗਿਆ ਜੀ ਸੋਨਾਲੀਕਾ, ਮਾਡਲ ਹੈਗਾ 99, ਕੀਮਤ 2,40,000 ਰੁਪਈਆ। ਚਾਰੇ ਟਾਇਰ ਟਰੈਕਟਰ ਦੇ ਨਵੇਂ ਤੇ 60 ਵਾਲਾ ਟਰੈਕਟਰ ਆ ਜੀ ਇਹ। ਸ਼ੁਰੂਆਤੀ ਮਾਡਲ ਆ ਜਿਹੜਾ ਸ਼ੁਰੂ ਚ ਵਿੱਚ ਆਏ ਸੀ, ਡਬਲ ਕਲੱਚ ਆ। ਅੱਗੇ ਆ ਗਿਆ ਸਵਰਾਜ 744, ਮਾਡਲ 2002, ਕੀਮਤ 2,35,000।
ਇਹਦੇ ਨਾਲ ਖੜਾ ਜੀ ਸੋਨਾਲੀਕਾ 750, ਮਾਡਲ 2003, ਕੀਮਤ 2,55,000। ਬਾਕੀ ਕੰਡੀਸ਼ਨ ਕਰੋ ਚੈੱਕ। ਅੱਗੇ ਆ ਗਿਆ ਜੀ ਜੌਨ ਡੀਅਰ 5041C, 11 model ਆ, ਕੀਮਤ ਹੈਗੀ ਆ 2,35,000 ਤੇ ਰੇਟ ਹੈਗਾ ਜੀ 2 ਲੱਖ, ਸੌਰੀ, 3,35,000, ਨੰਬਰ ਪੰਜਾਬ ਆ। ਅੱਗੇ ਖੜਾ ਜੀ ਮਹਿੰਦਰਾ ਅਰਜਨ 605, ਮਾਡਲ 11, ਕੀਮਤ 3,90,000 ਰੁਪਈਆ। ਚਾਰੇ ਟਰੈਕਟਰ 90 ਪੈਸੇ ਤੇ ਕੰਡੀਸ਼ਨ ਤੇ ਰੰਗ ਪੇਂਟ ਤੁਹਾਡੇ ਸਾਹਮਣੇ ਆ। ਇਹਦੇ ਨਾਲ ਖੜਾ ਜੀ ਪ੍ਰੀਤ 6049, ਐਂਪ ਸਿਸਟਮ ਵਗੈਰਾ ਲੱਗਿਆ ਹੋਇਆ, 20 ਮਾਡਲ, 4,85,000 ਰੁਪਈਆ ਰੇਟ। ਚਾਰੋਂ ਟਰੈਕਟਰ ਦੇ ਟਾਇਰ ਹੈਗੇ ਜੀ 85 ਤੋਂ 90 ਪੈਸੇ। ਇਹਦੇ ਨਾਲ ਖੜਾ ਹੈ ਮੈਸੀ 5245, ਮਾਡਲ 9, ਕੀਮਤ 2,95,000, ਨੰਬਰ ਪੰਜਾਬ ਤੇ ਟਾਇਰ ਹੈਗੇ ਜੀ 85 ਤੋਂ 90 ਪੈਸੇ। ਅੱਗੇ ਖੜਾ ਮਹਿੰਦਰਾ B275, 99 model, 1,90,000 ਰੁਪਈਆ ਰੇਟ ਤੇ ਟਰੈਕਟਰ ਬਹੁਤ ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਆ। ਅੱਗੇ ਆ ਗਿਆ ਜੀ ਨਿਊ ਹਾਲੈਂਡ 6010, ਮਾਡਲ 17, ਕੀਮਤ 5,95,000 ਤੇ ਇਹਦੇ ਟੈਂਕੀ ਡਬਲ ਲਵਾਈ ਹੋਈ ਆ ਬਾਈਆਂ ਨੇ ਥੱਲੇ ਪਲੇਟਫਾਰਮ ਤੇ। ਬਾਕੀ ਰੰਗ ਪੇਂਟ ਕੰਡੀਸ਼ਨ ਦਾ ਟਰੈਕਟਰ ਬਹੁਤ ਹੀ ਸ਼ੋਰੂਮ ਕੰਡੀਸ਼ਨ। ਅੱਗੇ ਆ ਗਿਆ ਫਾਰਮ ਟਰੈਕ 60, ਫਾਰਮ ਟਰੈਕ 60, 2010 ਮਾਡਲ, 3,45,000 ਰੁਪਈਆ ਰੇਟ ਤੇ ਕੰਡੀਸ਼ਨ ਕਰੋ ਚੈੱਕ। ਇਹਦੇ ਨਾਲ ਖੜਾ ਜੀ ਮੈਸੀ 5245, 3 ਮਾਡਲ, 1,95,000 ਰੁਪਈਆ ਰੇਟ। ਫਾਰਮ ਟਰੈਕ 60, ਮਾਡਲ 2009, ਕੀਮਤ 3,60,000, ਪੰਜਾਬ ਨੰਬਰ ਤੇ ਟਾਇਰ ਟਰੈਕਟਰ ਦੇ ਹੈਗੇ ਆ ਜੀ ਮਗਰਲੇ 13 6 28 ਦੇ ਨਵੇਂ, ਅਗਲੇ ਹੋਣਗੇ 85 90 ਪੈਸੇ। ਬਾਕੀ ਸਿਸਟਮ ਵਗੈਰਾ ਲੱਗਿਆ ਹੋਇਆ। ਅੱਗੇ ਖੜਾ ਜੀ ਸਵਰਾਜ 735, 99 ਮਾਡਲ, ਕੀਮਤ 2,15,000। ਅਗਲੇ ਚਾਰੋਂ ਟਾਇਰ ਟਰੈਕਟਰ ਦੇ ਨਵੇਂ ਆ। ਟਾਇਰਾਂ ਦੇ ਹਿਸਾਬ ਨਾਲ ਬਹੁਤ ਜਾਇਜ਼ ਕੀਮਤ ਆ ਟਰੈਕਟਰ ਦੀ। ਅੱਗੇ ਆ ਗਿਆ ਜੀ ਫਾਰਮ ਟਰੈਕ 60, ਮਾਡਲ 2011। 2011 ਮਾਡਲ ਦੀ ਕੀਮਤ ਹੈਗੀ ਹੈ ਜੀ 3,65,000 ਰੁਪਈਆ। ਅਗਲੇ ਟਾਇਰ ਨਵੇਂ, ਪਿਛਲੇ 45 50 ਪੈਸੇ। ਅੱਗੇ ਆ ਗਿਆ ਜੀ ਸਵਰਾਜ 855, ਮਾਡਲ 2018, ਕੀਮਤ 5,85,000, 4 ਸਟਾਰ ਡਬਲ ਡਿਸਟ੍ਰੀਬਿਊਟਰ। ਅੱਗੇ ਆ ਗਿਆ ਜੀ ਫੋਰਡ 3630, ਬਹੁਤ ਸੋਹਣਾ ਟਰੈਕਟਰ ਆ, ਚਾਰੇ ਟਾਇਰ ਨਵੇਂ ਆ, ਸਿਸਟਮ ਕਨੋਪੀ ਵਗੈਰਾ ਲੱਗੀ ਹੋਈ ਆ। ਮਾਡਲ 2002, ਕੀਮਤ ਹੈਗੀ ਹੈ ਜੀ 4,50,000 ਰੁਪਈਆ ਤੇ ਅਸੈਸਰੀ ਸਾਰੀ ਲੱਗੀ ਹੋਈ ਆ। ਇੱਧਰ ਨਾਲ ਖੜਾ ਜੀ ਸਵਰਾਜ 855, ਮਾਡਲ 2002, ਕੀਮਤ 2,75,000। ਟਰੈਕਟਰ ਦੀ ਕੰਡੀਸ਼ਨ ਕਰੋ ਜੀ ਚੈੱਕ। ਤੇ ਇਹਦੇ ਨਾਲ ਆ ਗਿਆ ਜੀ HMT 4511, 2000 model, 1,45,000 ਰੁਪਈਆ ਰੇਟ। ਅੱਗੇ ਖੜਾ ਜੀ ਮਹਿੰਦਰਾ B275, ਚਾਰੋਂ ਟਾਇਰ ਨਵੇਂ ਆ, 95 ਮਾਡਲ ਆ, 1,72,000 ਰੁਪਈਆ ਰੇਟ ਆ। ਅੱਗੇ ਖੜਾ ਹੈ ਜੀ ਮਹਿੰਦਰਾ ਮਹਿੰਦਰਾ 475, 2000 ਮਾਡਲ, 1,80,000 ਰੁਪਈਆ ਕੀਮਤ ਆ ਟਰੈਕਟਰ ਦੀ। ਇਹਦੇ ਨਾਲ ਆ ਗਿਆ ਜੀ ਸੋਨਾਲੀਕਾ 35, ਮਾਡਲ 7, ਕੀਮਤ 1,85,000। ਨਾਲ ਖੜਾ ਜੀ ਫਾਰਮ ਟਰੈਕ 60, ਮਾਡਲ 6, ਕੀਮਤ 2,40,000 ਰੁਪਈਆ। ਅੱਗੇ ਆ ਗਿਆ ਜੀ 2511, 91 ਮਾਡਲ, 81,000 ਰੁਪਈਆ ਰੇਟ। ਨਾਲ ਖੜਾ ਜੀ ਫਾਰਮ ਟਰੈਕ 60, ਮਾਡਲ 97, ਕੀਮਤ 1,67,000 ਰੁਪਈਆ, ਡਬਲ ਕਲੱਚ। ਅੱਗੇ ਆ ਗਿਆ ਜੀ ਸਵਰਾਜ 855, ਮਾਡਲ 2001, ਕੀਮਤ 2,35,000। ਅੱਗੇ ਆ ਗਿਆ ਜੀ ਸਵਰਾਜ 855, ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਹੈ ਜੀ। ਆਈ PTO 2022 model, 7,65,000 ਰੁਪਈਆ ਰੇਟ, ਨੰਬਰ ਪੰਜਾਬ ਆ ਟਰੈਕਟਰ ਦਾ, ਸਾਈਡ ਗੇਅਰ ਦੇ ਵਿੱਚ, 3 ਸਪੀਡ। ਅੱਗੇ ਖੜਾ ਜੀ ਸਵਰਾਜ 735, ਮਾਡਲ 2002, ਕੀਮਤ 2,65,000 ਰੁਪਈਆ ਤੇ ਕੰਡੀਸ਼ਨ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ ਨਾਲ ਅੱਗੇ ਖੜਾ ਜੀ 3511, 3511, 94 ਮਾਡਲ ਆ, ਕੀਮਤ ਹੈਗੀ ਹੈ ਜੀ 1,25,000 ਰੁਪਈਆ। ਅੱਗੇ ਖੜਾ ਹੈ ਜੀ ਮੈਸੀ 241, 13 ਮਾਡਲ, 2,75,000 ਰੁਪਈਆ ਰੇਟ ਆ। ਇਹਦੇ ਨਾਲ ਅੱਗੇ ਖੜਾ ਜੀ ਸਵਰਾਜ 735, 99 ਮਾਡਲ, 1,45,000 ਰੁਪਈਆ ਰੇਟ। ਇਹਦੇ ਨਾਲ ਖੜਾ ਜੀ ਸਵਰਾਜ 855, ਮਾਡਲ 17, ਕੀਮਤ 5,55,000 ਤੇ ਬਾਕੀ ਰੰਗ ਪੇਂਟ ਤੇ ਕੰਡੀਸ਼ਨ ਚ ਕਰੋ ਚੈੱਕ। ਅੱਗੇ ਖੜਾ ਜੀ ਮਹਿੰਦਰਾ ਅਰਜਨ 605, ਮਾਡਲ 16, ਕੀਮਤ 5,40,000। ਅੱਗੇ ਨਾਲ ਖੜਾ ਜੀ ਸੋਨਾਲੀਕਾ DI 60, 11 model, 3,75,000 ਰੁਪਈਆ ਕੀਮਤ ਆ। ਅੱਗੇ ਆ ਗਿਆ ਜੀ ਮੈਸੀ 241, 2008 ਮਾਡਲ, ਕੀਮਤ 2,95,000 ਰੁਪਈਆ। ਇਹਦੇ ਨਾਲ ਖੜਾ ਜੀ ਸਵਰਾਜ 855, ਮਾਡਲ 2004, ਕੀਮਤ 2,55,000।
ਅੱਗੇ ਖੜਾ ਜੀ ਸੋਨਾਲੀਕਾ DI 60, model 2001, ਕੀਮਤ 2,55,000 ਤੇ ਟਾਇਰ ਹੈਗੇ ਜੀ 85 90 ਪੈਸੇ, ਡਬਲ ਡਿਸਟ੍ਰੀਬਿਊਟਰ, ਪਾਵਰ ਸਟੀਅਰਿੰਗ। ਇਹਦੇ ਨਾਲ ਖੜਾ ਜੀ ਮਹਿੰਦਰਾ 265, 265, ਮਾਡਲ ਹੈਗਾ ਜੀ 1, ਕੀਮਤ 1,90,000। ਇਹਦੇ ਨਾਲ ਖੜਾ ਜੀ ਸਵਰਾਜ 960, 17 ਮਾਡਲ, 5,55,000 ਰੁਪਈਆ ਕੀਮਤ ਆ ਟਰੈਕਟਰ ਦੀ। ਅੱਗੇ ਖੜਾ ਜੀ HMT 911, model 1993, ਕੀਮਤ 1,65,000 ਰੁਪਈਆ। ਇੰਡੋ ਫਾਰਮ 3052, 3052, ਮਾਡਲ 2010, ਕੀਮਤ 3,20,000 ਰੁਪਈਆ। ਤੇ ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਹਲੋ ਜੀ, ਕੀ ਹਾਲ ਹੈ ਬਾਈ ਜੀ?
ਠੀਕ ਹੈ, ਵਧੀਆ ਬਾਈ।
ਹਾਂਜੀ, ਕਿਹੜੇ ਕਿਹੜੇ ਟਰੈਕਟਰ ਹੈ ਜੀ ਆਪਣੇ ਕੋਲ?
ਬਾਈ, ਆਪਾਂ ਅੱਗੇ ਇੰਡੋ ਫਾਰਮ ਇੱਕ 911।
ਠੀਕ ਆ, ਕੀ ਕੀ ਰੇਟ ਹੈ ਜੀ ਇਹਦਾ?
ਬਈ ਇਹ 3 ਲੱਖ 20 ਮੰਗਦੇ ਆ, ਮੌਕੇ ਤੇ ਮਾਨਤਾਨ ਕਰ ਦਾਂਗੇ।
ਤੇ ਮੌਕੇ ਤੇ ਕਿੰਨੇ ਦਾ ਹੋ ਜਾਊਗਾ ਜੀ ਟਰੈਕਟਰ?
ਮੌਕੇ ਤੇ ਬਈ ਫੁੱਲ ਮਾਨਤਾਨ ਕਰ ਦਾਂਗੇ, ਤੁਹਾਡੀ ਵੀਡੀਓ ਦੇਖ ਕੇ ਆਊਗਾ।
ਠੀਕ ਆ, ਮੋਬਾਈਲ ਨੰਬਰ ਦੱਸ ਦਿਓ ਆਪਣਾ।
7528844186।
ਠੀਕ ਆ ਜੀ, ਤੇ 911 ਦਾ ਵੀ ਚਲੋ ਫੋਨ ਤੇ ਮਾਨਤਾਨ ਕਰ ਦੋ।
ਹਾਂ ਹਾਂ ਬਈ, ਫੁੱਲ ਮਾਨਤਾਨ ਕਰਦਾ।
ਠੀਕ ਆ ਜੀ, ਪਿੰਡ ਕਿਹੜਾ ਜੀ?
ਪਿੰਡ ਢੁੱਡੀਕੇ ਪਿੰਡ ਆ ਬਈ।
ਢੁੱਡੀਕੇ ਪਿੰਡ ਆ।
ਪਹਿਲੇ ਨਾਰੇਟਰ ਤੋਂ ਨੇ ਚਿੱਪ ਵਾਲੀ ਕਾਪੀ ਆ।
ਠੀਕ ਆ ਜੀ।
ਇਹਦੀ ਇੰਡੋ ਫਾਰਮ ਦੀ।
ਠੀਕ ਆ ਜੀ।
ਹਾਂਜੀ।
ਠੀਕ ਆ, ਚਲੋ ਬਾਈ ਜੀ ਨੂੰ ਕਰ ਲਈ ਫੋਨ ਇਹ ਟਰੈਕਟਰ ਲੈਣ ਵਾਸਤੇ। ਤੇ ਬਾਕੀ ਅੱਗੇ ਖੜਾ ਜੀ ਸਵਰਾਜ 855, 22 ਮਾਡਲ, ਕੀਮਤ ਹੈਗੀ ਆ 7 ਲੱਖ ਤੇ 10,000 ਰੁਪਈਆ। ਤੇ ਟਾਇਰ ਤੇ ਕੰਡੀਸ਼ਨ ਕਰੋ ਚੈੱਕ ਟਰੈਕਟਰ ਦੀ। ਖੜਾ ਦੋਸਤੋ ਜੌਂਡੀਅਰ 5039D, double clutch ਦੇ ਵਿੱਚ ਆਉਂਦਾ ਜੀ ਇਹ ਟਰੈਕਟਰ, 2019 ਮਾਡਲ ਆ, 4.5 ਲੱਖ ਰੁਪਈਆ ਕੀਮਤ ਆ ਟਰੈਕਟਰ ਦੀ। ਟਰੈਕਟਰ ਰੰਗ ਪੇਂਟ ਦਾ ਬਿਲਕੁਲ ਜੈਨੂਅਨ ਆ। ਤੇ ਅੱਗੇ ਖੜਾ ਜੀ ਸੋਨਾਲੀਕਾ 750, ਮਾਡਲ ਹੈਗਾ ਜੀ 13, ਕੀਮਤ 3 ਲੱਖ ਤੇ 80,000 ਰੁਪਈਆ ਤੇ double distributor, top model tractor ਆ। ਅੱਗੇ ਖੜਾ ਜੀ ਫੋਰਡ 3620, 95 ਮਾਡਲ, 2,15,000 ਰੁਪਈਆ ਰੇਟ ਆ। ਚਾਰੋਂ ਟਾਇਰ ਟਰੈਕਟਰ ਦੇ ਹੈਗਾ ਜੀ 80 ਤੋਂ 85 ਪੈਸੇ। ਤੇ ਇਹਦੇ ਨਾਲ ਖੜਾ ਜੀ ਸਵਰਾਜ 855, ਮਾਡਲ 2007, ਕੀਮਤ 2 ਲੱਖ ਤੇ 90,000 ਰੁਪਈਆ। ਤੇ ਅੱਗੇ ਆ ਗਿਆ ਜੀ ਸਵਰਾਜ 855, 11 ਮਾਡਲ, 3,70,000 ਰੁਪਈਆ ਰੇਟ। ਅੱਗੇ ਆ ਗਿਆ ਜੀ ਫਾਰਮ ਟਰੈਕ 60, ਮਾਡਲ 13, ਕੀਮਤ 4 ਲੱਖ ਤੇ 35,000 ਰੁਪਈਆ। ਇਹਦੇ ਨਾਲ ਖੜਾ ਜੀ ਫੋਰਡ 3600, 95 ਮਾਡਲ, 2 ਲੱਖ 10,000 ਰੁਪਈਆ ਰੇਟ ਆ। ਇਹਦੇ ਨਾਲ ਖੜਾ ਸਵਰਾਜ 855, ਡਬਲ ਕਲੱਚ, ਮਾਡਲ 94, 1,65,000 ਰੁਪਈਆ ਕੀਮਤ ਆ ਟਰੈਕਟਰ ਦੀ।
ਅੱਗੇ ਖੜਾ ਜੀ ਫਾਰਮ ਟਰੈਕ 60, ਮਾਡਲ 2010, ਕੀਮਤ ਹੈਗੀ ਹੈ 3,42,000 ਰੁਪਈਆ। ਚਾਰੋਂ ਟਾਇਰ ਟਰੈਕਟਰ ਦੇ 85 ਤੋਂ 90 ਪੈਸੇ। ਅੱਗੇ ਖੜਾ ਜੀ ਫਾਰਮ ਟਰੈਕ 60, ਮਾਡਲ 2010, ਕੀਮਤ 3,80,000। ਫਾਈਬਰ ਛਤਰੀ ਡੈਕ ਲੱਗਿਆ ਹੋਇਆ। ਅੱਗੇ ਖੜਾ ਜੀ ਸਵਰਾਜ 855 3 ਸਪੀਡ, ਮਾਡਲ 22, ਕੀਮਤ 7,65,000। ਇਹਦੇ ਨਾਲ ਆ ਗਿਆ ਫਾਰਮ ਟਰੈਕ 60, 12 ਮਾਡਲ, 3,95,000 ਰੁਪਈਆ ਰੇਟ ਆ। ਬਾਕੀ ਟਰੈਕਟਰ ਤੁਹਾਨੂੰ ਪਤਾ ਹੀ ਹੈ ਕਿ ਸਾਰੇ ਪੰਜਾਬ ਨੰਬਰ ਹੀ ਹੁੰਦੇ ਆ ਇੱਥੇ। ਅੱਗੇ ਖੜਾ ਜੀ ਸਵਰਾਜ 735, 97 ਮਾਡਲ, 1,35,000 ਰੁਪਈਆ ਰੇਟ ਆ। ਇਹਦੇ ਨਾਲ ਖੜਾ ਜੀ ਸਵਰਾਜ 855 6 ਮਾਡਲ, 2,85,000 ਰੁਪਈਆ ਰੇਟ। ਟਾਇਰ ਹੈਗੇ ਜੀ 85 ਤੋਂ 90 ਪੈਸੇ। ਅੱਗੇ ਖੜਾ ਜੀ ਸਵਰਾਜ 855, ਮਾਡਲ 21, ਕੀਮਤ 7,10,000। 5 ਸਟਾਰ ਟੌਪ ਮਾਡਲ ਟਰੈਕਟਰ ਆ। ਤੇ ਇਹਦੇ ਨਾਲ ਖੜਾ ਜੀ ਸਵਰਾਜ 855 3 ਸਟਾਰ,
ਲੈਣਾ ਤਾਂ ਘੱਟ ਕਹਿਣਾ ਹੀ ਕਹਿਣਾ ਬਈ।
ਘੋੜਾ ਬੰਪਰ ਵਗੈਰਾ ਲੱਗਿਆ ਹੋਇਆ ਹੈ। 21 ਮਾਡਲ, 7,40,000 ਰੁਪਈਆ ਰੇਟ ਆ, 3 ਸਪੀਡ ਆ। ਸੋ ਦੋਸਤੋ, ਇਹ ਸੀ ਮੋਗਾ ਮੰਡੀ ਤੇ ਖੜੇ ਹੋਏ ਟਰੈਕਟਰ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।